2100 ਘੰਟਾ ਚੱਲਿਆ, 19 ਮਾਡਲ ਆ ਟਰੈਕਟਰ।
ਨਾਲ ਦੇ ਟਾਇਰ ਹੈ, ਟੌਪ ਮਾਡਲ ਆ, 3 ਸਪੀਡ ਡਬਲ ਡਿਸਟ੍ਰੀਬਿਊਟਰ, ਪੂਰਾ ਚੰਗਾ ਟਰੈਕਟਰ ਆ, ਹਾਲੇ ਤੱਕ ਕੋਈ ਨਟ ਨਹੀਂ ਖੁੱਲਿਆ।
ਠੀਕ ਹੈ, 21 ਮਾਡਲ ਆ, 1000 ਘੰਟਾ ਚੱਲਿਆ ਟਰੈਕਟਰ,
ਗੇਅਰ ਪ੍ਰੋ ਆ ਗਿਆ, 4 ਸਪੀਡ ਚ ਆ ਗਿਆ ਇਹ।
4 ਸਪੀਡ ਦੇ ਵਿੱਚ ਆ ਗਿਆ।
ਹਾਂ, ਬਾਕੀ ਮੌਕੇ ਤੇ ਮਾੜਾ ਮੋਟਾ ਹੋਰ ਵੀ ਕਰ ਦਾਂਗੇ, ਕੋਈ ਗੱਲ ਇਹਦੀ।
30,000 ਮਾਨਤਾਨ ਹੋਊ ਟਰੈਕਟਰ ਦੇ ਵਿੱਚੋਂ, ਹੋਰ ਵੀ ਹੋ ਜੂ। ਤੇ 1100 ਘੰਟਾ ਚੱਲਿਆ, 22 ਦੀ ਕਾਪੀ ਆ, 9,45,000 ਰੁਪਇਆ ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ?
ਇਹ ਪੂਰੇ 9 ਲੱਖ ਦਾ ਛੱਡ ਦਾਂਗੇ।
DI 50 ਨਾਲ ਦੇ ਟਾਇਰ ਆ ਗਏ 80 ਪੈਸੇ, 13 ਤੋਂ 1400 ਘੰਟੇ ਚੱਲਿਆ।
ਆਪਣੇ ਟਰੈਕਟਰ ਹੁੰਦੇ।
ਅਸੀਂ ਗੱਲ ਦੋਸਤੋ ਸਵਾਗਤ ਆ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਾ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਨਾਲ ਜੁੜਿਆ ਆਪਣੇ ਬਾਈ ਹਰਮਨ। ਹਰਮਨ, ਕੀ ਹਾਲ ਚਾਲ ਆ ਬਾਈ?
ਠੀਕ ਹੈ ਬਾਈ, ਵਧੀਆ, ਸਤਿ ਸ਼੍ਰੀ ਅਕਾਲ ਬਾਈ।
ਸਿਹਤਾਂ ਲੋਟ ਆ?
ਪੂਰੇ ਕਾਇਮ ਹੈ।
ਪਿੰਡ ਹੈਗਾ ਬਾਈ ਦਾ ਲਾਲਿਆਣਾ ਤੇ ਟਰੈਕਟਰ ਅੱਜ ਤੁਹਾਨੂੰ ਦਿਖਾਵਾਂਗੇ ਜਮਾ ਜਿਵੇਂ ਕਹੀਏ ਟੌਪ ਵਾਲੀਆਂ ਚੀਜ਼ਾਂ, ਹੌਲੈਂਡ, ਜੌਂਡੀਅਰ ਤੇ 855 ਤਿੰਨੇ ਜਿਵੇਂ ਕਹੀਏ ਸਭ ਤੋਂ ਵੱਧ ਵਿਕਣ ਵਾਲੇ ਟਰੈਕਟਰ ਦਿਖਾਵਾਂਗੇ, ਹੌਲੈਂਡ, ਜੌਂਡੀਅਰ ਤੇ ਸਵਰਾਜ।
ਤੇ ਸਵਰਾਜ।
ਤੇ ਵੀਡੀਓ ਕਰਨ ਲੱਗਿਆ ਹਰਮਨ ਇਹ ਤੋਂ ਸਟਾਰਟ। ਕਹਿ ਦੱਸ ਦੇ, ਪੁਰਾਣੇ ਕੱਟ ਲੈਂਦੇ ਹੋ, ਲੋਨ ਕਰਾ ਦਿੰਦੇ ਹੋ?
ਪੁਰਾਣੇ ਵੀ ਕੱਟ ਲੈਂਦੇ ਆ, ਲੋਨ ਵੀ ਕਰਾ ਦਿੰਦੇ ਆ, ਸਾਰੀ ਫੈਸਿਲਿਟੀ ਹੈਗੀ ਆਪਣੇ ਕੋਲ।
ਠੀਕ ਹੈ, ਸਾਰੀਆਂ ਸੁਵਿਧਾਵਾਂ ਹੈਗੀਆਂ। ਤੇ ਜਿਵੇਂ ਆਹ ਹੁਣ ਟਰੈਕਟਰ ਖੜਾ ਤੇਰੇ ਕੋਲ 18 ਮਾਡਲ ਆ 37 ਦੀ, ਇਹਦੇ ਬਾਰੇ ਪਾਈ ਚਾਨਣਾ।
ਇਹ 18 ਮਾਡਲ ਸਪੈਸ਼ਲ ਐਡੀਸ਼ਨ ਆ ਬਾਈ, 36 ਦੀ।
ਹਾਂਜੀ, ਸਪੈਸ਼ਲ ਐਡੀਸ਼ਨ ਆ,
ਟਰੈਕਟਰ ਬਹੁਤ ਚੰਗਾ, ਨਾਲ ਦੇ ਟਾਇਰ ਆ 75 ਪੈਸੇ।
75 ਪੈਸੇ ਟਾਇਰ ਹੈਗੇ ਆ ਮਿੱਤਰੋ ਟਰੈਕਟਰ ਦੇ ਨਾਲ ਦੇ। ਤੇ ਇੰਜਨ ਗੇਅਰ ਦਾ ਕਿਵੇਂ ਆ? ਓਕੇ ਰਿਪੋਰਟ ਆ ਜਮਾ?
ਇੰਜਨ ਗੇਅਰ ਦਾ ਓਕੇ ਆ, ਪਿੱਛੋਂ ਦਿਖਾ ਦੇ ਚਾਹੇ ਤਾਂ ਸਾਰਾ ਜਮਾ ਕੋਈ ਚੀਜ਼ ਆ।
ਠੀਕ ਹੈ, ਠੀਕ ਹੈ। ਟਰੈਕਟਰ ਪਿਆ ਮਿੱਤਰੋ ਪੂਰਾ ਨਵਾਂ, 18 ਮਾਡਲ ਆ ਟਰੈਕਟਰ।
56 20 ਵੀ ਇਹਦੇ ਨਾਲ ਦਾ ਹੀ ਆ ਜਮਾ।
ਠੀਕ ਹੈ,
56 20 21 ਮਾਡਲ ਇਹਦੇ ਜਿੰਨਾ ਹੀ ਸੋਹਣਾ ਪਿਆ ਇਹ ਵੀ।
ਇਹਦੇ ਜਿੰਨੀ ਸੋਹਣਾ ਇਹ 18 ਮਾਡਲ ਪਿਆ।
ਇਹ 18 ਮਾਡਲ ਆ।
ਤੇ ਇਹਦੀ ਡਿਮਾਂਡ ਹੈਗੀ ਆ 6,65,000 ਰੁਪਏ। ਨੰਬਰ ਕਿੱਥੋਂ ਦਾ ਮੈਨੂੰ ਪਹਿਲਾਂ ਐਂ ਵੀ ਦੱਸ ਦੇ।
ਨੰਬਰ ਇਹਦਾ HR 44 Ellenabad ਦਾ, NOC ਮਿਲ ਜੂਗੀ।
ਠੀਕ ਹੈ, NOC ਮਿਲ ਜੂ। ਤੇ ਡਿਮਾਂਡ ਹੈਗੀ ਆ 6,65,000 ਰੁਪਏ। ਕਿੰਨੇ ਕੁ ਦਾ ਹੋ ਜੂ ਇਹ ਮੌਕੇ ਤੇ?
ਇਹ ਦੇ ਦਾਂਗੇ 6,35,000 ਦਾ।
6,35,000 ਦਾ ਟਰੈਕਟਰ ਤੁਹਾਨੂੰ ਮਿਲ ਜੂ ਮਿੱਤਰੋ, 30,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਹੋਰ ਵੀ ਹੋ ਜੂ।
ਬਾਕੀ ਮੌਕੇ ਤੇ ਮਾੜਾ ਮੋਟਾ ਹੋਰ ਵੀ ਕਰ ਦਾਂਗੇ, ਕੋਈ ਗੱਲ।
ਤੇ ਆ ਵੀ HR number ਆ।
ਇਹ ਵੀ HR, ਇਹ HR 24 ਆ ਸਰਸੇ ਦਾ।
ਤੇ ਇੱਕ ਮੈਨੂੰ ਐ ਵੀ ਦੱਸ ਦੇ, ਬੰਦੇ ਬਹੁਤ ਵਹਿਮ ਕਰਦੇ ਆ HR number ਜਿਹਦਾ ਵੀ HR ਆ, ਇਹ ਪੰਜਾਬ ਨੰਬਰ ਤੇ ਕਿੰਨਾ ਕੁ ਖਰਚਾ ਖੁਰਚਾ ਆ ਜਾਂਦਾ?
ਪੰਜਾਬ ਨੰਬਰ ਤੇ ਬਾਈ ਜੇ ਬਠਿੰਡੇ ਕਰਾਉਣਾ ਤਾਂ 6500 ਚ ਹੀ ਨੰਬਰ ਲੱਗ ਜਾਂਦਾ, NOC ਆਪਾਂ ਹੀ ਦੇਣੀ ਆ।
ਠੀਕ ਹੈ,
6500 ਨੰਬਰ ਲਵਾਈ ਦਾ ਤੇ 4000 ਬੀਮੇ ਦਾ, 10,000 ਚ ਨਾ ਹੋ ਜਾਂਦਾ ਸਾਰਾ ਕੁਝ।
10-11,000 ਰੁਪਇਆ ਆਪਾਂ ਮੰਨ ਕੇ ਚੱਲੀਏ।
ਹਾਂ, ਤੇ ਜੇ ਕੋਈ ਹੋਰ ਜ਼ਿਲ੍ਹੇ ਚ ਉੱਥੇ 7 ਵੀ ਲੱਗ ਜਾਂਦਾ, 7-8।
ਠੀਕ ਹੈ, ਤੇ ਇਹ ਹੁਣ HR number ਆ, ਇਹ ਹੈਗਾ 21 ਮਾਡਲ ਆ, 56 20 ਹੌਲੈਂਡ ਆ ਜੀ।
21 ਮਾਡਲ ਆ, 56 ਵੀ ਆ, 65 HP ਆ ਗਿਆ।
ਤੇ ਆਹ ਤਾਂ ਪੁੱਛਣ ਦੀ ਲੋੜ ਨਹੀਂ, ਤਾਂ ਨਾਲ ਦੀ ਹੋਣਗੇ ਟਾਇਰ ਤੇਰੇ, ਟਾਇਰ ਹੈਗੇ ਆ ਨਾਲ ਦੇ।
ਨਾਲ ਦੀ ਟਾਇਰ ਟੱਪਾ ਸਾਰਾ ਕੁਝ। 1100 ਘੰਟਾ ਚੱਲਿਆ ਇਹ।
ਇਹ 56 20 ਮਿੱਤਰੋ ਸਿਰਫ 1100 ਘੰਟਾ ਚੱਲਿਆ, 11ਵੇਂ ਮਹੀਨੇ ਦਾ।
21 ਦੇ ਲਾਸਟ ਦਾ 11ਵੇਂ ਮਹੀਨੇ ਦਾ।
ਇਹ 56 20 ਮਿੱਤਰੋ ਸਿਰਫ ਤੇ ਸਿਰਫ 1100 ਘੰਟਾ ਚੱਲਿਆ, 22 ਦੀ ਕਾਪੀ ਆ, 9,45,000 ਰੁਪਇਆ ਡਿਮਾਂਡ ਆ।
22 ਦੀ ਕਾਪੀ ਹੈ ਇਹਦੀ।
ਕਿੰਨੇ ਕੁ ਦਾ ਹੋ ਜੂ?
ਇਹ ਪੂਰੇ 9 ਲੱਖ ਦਾ ਛੱਡ ਦਾਂਗੇ।
ਲੈ ਵੀ ਮਿੱਤਰੋ 45,000 ਰੁਪਇਆ ਮਾਨਤਾਨ ਹੋ ਜੂ 56 20 ਦੇ ਵਿੱਚੋਂ, ਪੂਰੇ 9 ਲੱਖ ਦਾ ਲੈ ਜਿਓ। ਤੇ ਅੱਗੇ ਆ ਗਿਆ ਜੌਂਡੀਅਰ 53 10, ਇਹ ਵੀ 21 ਮਾਡਲ, ਇਹ ਕਿੰਨਾ ਕੁ ਚੱਲਿਆ?
ਇਹ 53 ਦਾ ਜੌਂਡੀਅਰ ਆ ਗਿਆ ਇਹ 21 ਮਾਡਲ ਇਹ ਵੀ। ਹਾਂ, ਇਹ ਚੱਲਿਆ 1000 ਘੰਟਾ।
ਗੇਅਰ ਪ੍ਰੋ 4 ਸਪੀਡ ਦੇ ਵਿੱਚ ਆ ਗਿਆ। ਤੇ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ, ਤੇ ਟਾਇਰ ਹੈਗੇ ਆ ਮਗਰਲੇ JK ਦੇ।
ਨਾਲ ਦੇ ਜੇ ਕਿਹਦੇ ਆਉਂਦੇ ਆ ਜ਼ਿਆਦਾਤਰ ਜੌਂਡੀਅਰ ਨੂੰ।
ਠੀਕ ਹੈ, ਨਾਲ ਦੇ ਟਾਇਰ ਆ।
ਤੇ ਇਹ ਕਿੰਨੇ ਘੰਟੇ ਦੱਸਿਆ?
ਇਹ 1000 ਘੰਟਾ ਚੱਲਿਆ ਬਾਈ।
21 ਮਾਡਲ ਆ, 1000 ਘੰਟਾ ਚੱਲਿਆ ਟਰੈਕਟਰ,
ਗੇਅਰ ਪ੍ਰੋ ਆ ਗਿਆ, 4 ਸਪੀਡ ਚ ਆ ਗਿਆ ਇਹ।
4 ਸਪੀਡ ਦੇ ਵਿੱਚ ਆ ਗਿਆ।
ਹਾਂ, reverse PTO, double distributor, top model ਆ ਗਿਆ।
7, ਠੀਕ ਹੈ, ਖੂਬੀਆਂ ਸਾਰੀਆਂ ਹੈਗੀਆਂ ਵਿੱਚ ਇਹਦੇ।
ਖੂਬੀਆਂ ਸਾਰੀਆਂ ਹੈਗੀਆਂ ਹੀ ਆ।
7,75,000 ਡਿਮਾਂਡ ਆ, ਕਿੰਨੇ ਦਾ ਹੋ ਜੂ?
ਇਹ 740 ਦਾ ਛੱਡ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਆਪਾਂ ਸਾਰੇ ਟਰੈਕਟਰਾਂ 'ਚੋਂ ਕਰ ਹੀ ਦੇਵਾਂਗੇ ਥੋੜਾ ਬਹੁਤਾ।
ਮਿਲ ਗਈ, ਇਹ ਨਹੀਂ ਖਿੱਚੀ ਰੇਟ ਜਿਹੜਾ ਬੋਲਤਾ।
ਹਾਂ,
ਠੀਕ ਹੈ, ਮਾਨਤਾਨ ਸਾਰੇ ਟਰੈਕਟਰਾਂ ਦੇ ਵਿੱਚੋਂ ਹੋ ਜੂ 35,000 ਰੁਪਿਆ ਮਾਨਤਾਨ ਕਿਰਾਂ ਇੱਕ ਵਾਰੇ ਟਰੈਕਟਰ ਦੇ ਵਿੱਚੋਂ ਕਰਤਾ। 45 ਉਹ ਚੋਂ ਚੱਕਤਾ ਸੀ। ਅੱਗੇ ਗਿਆ ਸੋਨਾਲੀਕਾ DI 50, ਇਹ ਕਿੰਨਾ ਮਾਡਲ ਆ?
DI 50 ਆ ਗਿਆ, 21 ਮਾਡਲ ਹੀ ਇਹ ਆ।
21 ਮਾਡਲ ਹੀ ਰੱਖੀ ਬੈਠਾ, ਉੱਥੋਂ ਲੱਗਿਆ ਤਿੰਨ ਆ ਗਏ 21 ਮਾਡਲ ਕਿ ਗਾਂ ਵੀ ਹਜੇ ਹੈਗਾ ਕੋਈ?
ਗਾਂ ਡਾਊਨ ਮਾਡਲ ਵੀ ਹੈਗੇ ਐਂ ਤਾਂ, ਬਾਕੀ ਆਪਣੇ ਕੋਲੇ ਜ਼ਿਆਦਾਤਰ ਉੱਚੇ ਮਾਡਲ ਹੀ ਹੁੰਦੇ ਆ ਬਾਈ।
ਠੀਕ ਹੈ, ਇਹ ਕਿੰਨਾ ਕੁ ਚੱਲਿਆ? ਇਹ ਵੀ ਨਵੀਂ ਪਿਆ ਟਰੈਕਟਰ,
ਇਹ 1400, 13 1400 ਘੰਟਾ ਚੱਲਿਆ।
13 ਤੋਂ 1400 ਘੰਟਾ ਚੱਲਿਆ ਮਿੱਤਰੋ।
ਨਾਲ ਦੇ ਟਾਇਰ ਹੀ ਇਹਦੇ ਆ 80 ਪੈਸੇ।
21 ਮਾਡਲ ਆ ਸੋਨਾਲੀਕਾ DI 50, ਨਾਲ ਦੇ ਟਾਇਰ ਆ ਗਏ 80 ਪੈਸੇ, 13 ਤੋਂ 1400 ਘੰਟੇ ਚੱਲਿਆ।
ਆਪਣੇ ਟਰੈਕਟਰ ਹੁੰਦੇ ਆ ਉੱਚੇ ਮਾਡਲ, ਕੋਈ ਕਮੀ ਨਹੀਂ ਹੁੰਦੀ ਪਹਿਲੀ ਗੱਲ ਤਾਂ ਉੱਚੇ ਮਾਡਲ 'ਚ।
ਹਾਂਜੀ, ਠੀਕ ਹੈ।
ਥੋੜੇ ਚੱਲੇ ਹੁੰਦੇ ਆ, ਟਾਇਰ ਟੱਪਿਆਂ ਦੀ ਲੋੜ ਨਹੀਂ ਹੁੰਦੀ ਕੋਈ ਬਦਲਣ ਦੀ, ਨਾ ਕੋਈ ਨਾਲ ਦੇ ਟਾਇਰ ਹੁੰਦੇ ਆ ਜ਼ਿਆਦਾਤਰ।
ਹੁਣ ਤਾਂ ਹੀ ਤਾਂ ਅਸੀਂ ਇਹਦੇ ਬਾਰੇ ਵੀ ਨਹੀਂ ਪੁੱਛਦੇ ਤੈਨੂੰ, ਇਹਦੇ ਬਾਰੇ ਵੀ ਨਹੀਂ ਪੁੱਛਦੇ। ਠੀਕ ਹੈ, ਇਹਦੇ ਬਾਰੇ ਤਾਂ ਅਸੀਂ ਤਾਂ ਦੋ ਚੀਜ਼ਾਂ ਦੀ ਪੁੱਛਦੇ ਨਹੀਂ ਤੈਨੂੰ ਵੀ ਆਹ ਤਾਂ ਸਾਰਾ ਕੁਝ ਓਕੇ ਰਿਪੋਰਟ ਹੀ ਹੈ।
ਹਾਂ, ਓਕੇ ਹੁੰਦੇ ਆ, ਕਿਉਂਕਿ ਇੰਨੇ ਕੁ ਚ ਤਾਂ 1000 1200 ਘੰਟੇ ਦਾ ਰਮਾ ਹੀ ਹੁੰਦੇ ਆ ਟਰੈਕਟਰ ਵਾਲੇ।
ਸਹੀ ਗੱਲ ਆ, 1000 1200 ਘੰਟਾ ਚੱਲਿਆ, 21 ਮਾਡਲ, 495 ਡਿਮਾਂਡ, ਕਿੰਨੇ ਦਾ ਹੋ ਜੂ ਇਹ?
ਇਹ ਦੇ ਦਾਂਗੇ 475 ਦਾ, ਇਹਦਾ ਜਾਇਜ਼ ਹੀ ਲਿਖਿਆ ਆਪਾਂ।
475 ਦਾ ਟਰੈਕਟਰ ਮਿੱਤਰੋ, 470 ਦਾ ਲੈ ਜਾਓ ਯਾਰ, 470 ਦਾ ਲੈ ਜਾਓ।
ਇਹ 52 HP ਚ ਆ ਗਿਆ, ਰਿਵਰਸ PTO ਆ ਗਿਆ, ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਸਹੂਲਤ ਚ ਪੂਰੀ ਆ, ਛੱਡ ਦਾਂਗੇ ਚੱਲ।
ਠੀਕ ਹੈ, ਹੁਣ 470 ਦਾ ਹੋ ਗਿਆ, 470 ਦਾ ਲੈ ਜਾਓ ਯਾਰ, 35,000 ਮਾਨਤਾਨ ਹੋ ਜੂ। ਤੇ 37 ਦੀ ਆ ਗਿਆ ਪਲੱਸ ਵਾਲਾ।
ਇਹ 8 ਮਾਡਲ ਆ।
ਲੈ ਵੀ ਮਿੱਤਰੋ, 2008 ਮਾਡਲ ਆ, ਕ੍ਰੀਪਰ ਗੇਅਰ ਦੇ ਵਿੱਚ ਆ ਗਿਆ।
ਟਰੈਕਟਰ ਇਹ ਵੀ ਪੂਰਾ ਚੰਗਾ ਹੈ, ਕਰੀਪਰ ਗੇਅਰ ਚ 2 ਸਪੀਡ ਹੈ ਇਹ, ਹੈ ਪਾਵਰ ਸਟੀਅਰਿੰਗ ਹੈ ਕੰਪਨੀ ਵੱਲੋਂ।
ਠੀਕ ਹੈ, ਪਾਵਰ ਸਟੀਅਰਿੰਗ ਕੰਪਨੀ ਕਹਿੰਦੇ ਹੋ, ਪਾਵਰ ਸਟੀਅਰਿੰਗ ਆ, 2 ਸਪੀਡ ਦੇ ਵਿੱਚ ਆ ਗਿਆ, ਕਰੀਪਰ ਗੇਅਰ ਦੇ ਵਿੱਚ ਆ ਗਿਆ।
ਹਾਂ,
ਜੇਕੇ ਦੇ ਟਾਇਰ ਆ ਜੀ ਪਿਛਲੇ। ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਇੰਜਨ ਗੀਅਰ ਦਾ ਇਹ ਵੀ ਪੂਰਾ ਚੰਗਾ।
ਨੰਬਰ ਟਰੈਕਟਰ ਦਾ?
ਨੰਬਰ ਇਹਦਾ ਵੀ HR ਆ, ਪਾਸਿੰਗ ਪਈ ਹੈ ਇਹਦੀ, NOC ਮਿਲ ਜੂਗੀ।
ਪਾਸਿੰਗ ਪਈ ਆ, NOC tractor ਦੀ ਮਿੱਤਰੋ ਮਿਲ ਜੂ ਤੁਹਾਨੂੰ। ਤੇ 8 ਮਾਡਲ, 26 ਤੱਕ ਪਾਸਿੰਗ, 3,35,000 ਡਿਮਾਂਡ ਆ, ਕਿੰਨੇ ਦਾ ਹੋ ਜੂ ਇਹ?
26 ਤੱਕ ਪਾਸਿੰਗ ਹੈ ਇਹਦੀ। ਇਹ ਦੇ ਦਾਂਗੇ 3.15 ਦਾ, ਮੌਕੇ ਤੇ ਖੋਰ ਵੀ ਕਰ ਲਾਂਗੇ, ਕੋਈ ਚੱਕਰ ਨਹੀਂ।
3.15 ਦਾ ਇਹ ਮਿਲ ਜੂ ਮਿੱਤਰੋ, ਹੋਰ ਵੀ ਹੋ ਜੂ। ਤੇ ਅੱਗੇ ਆ ਗਿਆ 14 ਮਾਡਲ 37 30। ਤੁਹਾਨੂੰ ਕਿਹਾ ਵੀ ਤੁਸੀਂ ਕਹਿੰਦੇ ਸਵਰਾਜ ਗਿਆ, ਸਵਰਾਜ ਵੀ ਦਿਖਾਵਾਂਗੇ ਮਿੱਤਰੋ। ਅਜੇ 37 30 ਵਾਲਾ ਕੰਮ ਚੱਲੀ ਜਾਂਦਾ। ਇਹ ਕਿੰਨਾ ਮਾਡਲ ਦੱਸਿਆ?
ਇਹ 36 ਦੀ 14 ਮਾਡਲ ਆ, ਟੌਪ ਮਾਡਲ ਆ, 3 ਸਪੀਡ ਡਬਲ ਡਿਸਟ੍ਰੀਬਿਊਟਰ, ਪੂਰਾ ਚੰਗਾ ਟਰੈਕਟਰ, ਹਾਲੇ ਤੱਕ ਕੋਈ ਨਟ ਨਹੀਂ ਖੁੱਲਿਆ ਇਹਦਾ, ਕਲੱਚ ਵਗੈਰਾ ਵੀ।
14 ਮਾਡਲ ਆ। ਠੀਕ ਹੈ, ਕੋਈ ਨਟ ਨਹੀਂ ਖੁੱਲਿਆ, ਕਰੀਪਰ ਗੇਅਰ ਦੇ ਵਿੱਚ ਆ ਗਿਆ, 14 ਮਾਡਲ ਆ, ਛਤਰੀ ਵਗੈਰਾ ਲੱਗੀ ਵੀ ਆ।
26 2700 ਘੰਟਾ ਚੱਲਿਆ ਇਹ, 2600 ਪਤਾ ਨਹੀਂ 2700।
ਠੀਕ ਹੈ, 26 2700 ਘੰਟਾ ਟਰੈਕਟਰ ਮਿੱਤਰੋ ਚੱਲਿਆ।
ਰੇਡੀਅਲ ਟਾਇਰਾਂ ਲਾਏ ਹੁੰਦੇ ਇਹਦੇ।
ਠੀਕ ਹੈ, ਅਲਾਇੰਸ ਦੇ ਟਾਇਰ ਆ ਜੀ ਰੇਡੀਅਲ, ਤੇ ਟਾਇਰ ਵੀ ਚੰਗੇ ਪਏ ਆ, ਅਗਲੇ ਟਾਇਰ ਵੀ ਟਰੈਕਟਰ ਦੇ ਚੰਗੇ ਪਏ ਆ।
ਅਗਲੇ ਵੀ ਨਵੇਂ ਆ ਮਤਲਬ।
14 ਮਾਡਲ ਦੇ ਵਿੱਚ ਆ, ਨੰਬਰ HR।
Number HR।
ਠੀਕ ਹੈ, ਨੰਬਰ ਆ ਗਿਆ ਜੀ HR। Engine
number ਆਪਣੇ ਕੋਲੇ ਬਾਕੀ HR 24 ਜਾਂ HR 44 ਆ, ਲੋਕਲ ਹੀ ਹੁੰਦੇ ਆ।
ਕਾਪੀ ਕਾਗਜ਼ ਓਕੇ ਮਿਲਣਗੇ, ਕਾਪੀ ਕਾਗਜ਼ ਮਿਲਣਗੇ ਮਿੱਤਰੋ ਓਕੇ, ਇੰਜਨ ਗੇਅਰ ਵੀ ਓਕੇ ਆ ਟਰੈਕਟਰ ਦਾ।
ਹਾਂ, ਕਾਪੀ ਕਾਗਜ਼ ਓਕੇ ਓਕੇ।
14 ਮਾਡਲ ਦੇ ਵਿੱਚ 475 ਡਿਮਾਂਡ ਆ, ਕਿੰਨੇ ਦਾ?
ਇਹ 440 ਦਾ ਛੱਡ ਦਾਂਗੇ ਬਸ।
440 ਦਾ, 35,000 ਮਾਨਤਾਨ ਇਹਦੇ ਚ ਹੋ ਜੂ।
ਆਪਣੇ ਕੋਲੇ ਲੋਕਲ ਨੰਬਰ ਹੀ ਆ ਸਰਸੇ ਦੇ। ਇਹ ਸਰਸਾ ਆਪਾਂ ਨੂੰ ਪੈਂਦਾ ਸਾਰਾ 50-60 ਕਿਲੋਮੀਟਰ, ਐਲਨਾਬਾਦ 80 ਕਿਲੋਮੀਟਰ ਪੈਂਦਾ।
ਠੀਕ ਹੈ,
ਕੋਈ ਐ ਨਹੀਂ ਵੀ ਆਪਾਂ ਬਾਹਲੀ ਦੂਰੋਂ ਹਰਿਆਣੇ ਚੋਂ ਲਿਆਵਾਂਗੇ।
ਤੇ ਠੀਕ ਹੈ,
ਆਪਣੇ ਟਰੈਕਟਰ ਉੱਚੇ ਮਾਡਲ ਹੁੰਦੇ ਆ। ਪਹਿਲੀ ਗੱਲ ਸਰਸਾ ਏਰੀਆ ਬਰਾਨੀ ਏਰੀਆ ਆ ਗਿਆ, ਕੋਈ ਪਾਣੀ ਬਾਹਲਾ ਮਾੜਾ ਨਹੀਂ, ਗਲਦਾ ਪਿਲਦਾ ਨਹੀਂ ਟਰੈਕਟਰ ਉੱਥੇ, ਸੁੱਕੇ ਰੇਤੇ 'ਚ ਹੀ ਚੱਲੇ ਹੁੰਦੇ ਜ਼ਿਆਦਾਤਰ।
ਠੀਕ ਹੈ, ਟਰੈਕਟਰ ਚੰਗੇ ਹੁੰਦੇ ਆ। ਤੇ ਹੁਣ ਆ ਗਏ ਇਧਰਲੇ ਪਾਸੇ ਸਵਰਾਜ, 16/17 ਮਾਡਲ ਆ ਗਿਆ ਟਰੈਕਟਰ ਮਿੱਤਰੋ।
ਪਾਵਰ ਸਟੀਅਰਿੰਗ ਆ, 14 ਦੇ ਟਾਇਰਾਂ ਵਾਲਾ ਆ ਗਿਆ ਹਨਾ?
14 ਦੇ ਟਾਇਰਾਂ 'ਚ ਹੀ ਆ।
14 ਦੇ ਟਾਇਰਾਂ 'ਚ ਟਰੈਕਟਰ।
ਟਾਇਰ ਜਮਾ ਨਵੇਂ ਵਰਗੇ, 90 ਪੈਸੇ।
ਠੀਕ ਹੈ।
ਹਾਂ, ਅਗਲੇ ਅੱਧੇ ਕ ਅਗਲੇ ਨਾਲ ਦੇ ਆ।
ਤੇ ਅਗਲੇ ਟਾਇਰ ਹੈਗੇ ਅੱਧੇ।
ਹਾਂ, ਇੰਜਨ ਗੇਅਰ ਦਾ ਪੂਰਾ ਓਕੇ ਆ।
ਇੰਜਣ ਤੇ ਗੇਅਰ ਦਾ ਕਿਵੇਂ ਆ ਇਹ? ਠੀਕ ਹੈ, ਇੰਜਨ ਗੇਅਰ ਦਾ ਹੈਗਾ ਓਕੇ ਮਿੱਤਰੋ। 16/17 ਮਾਡਲ, 4,98,000 ਡਿਮਾਂਡ ਆ।
ਇਹ 475 ਦਾ ਛੱਡ ਦਾਂਗੇ।
475 ਦਾ ਇਹ ਲੈ ਜਾਓ ਮਿੱਤਰੋ। ਤੇ ਅੱਗੇ ਆ ਗਿਆ ਇੱਕ ਹੋਰ 855, ਇਹ ਕਿੰਨਾ ਮਾਡਲ ਆ?
ਇਹ 19 ਆ ਗਿਆ ਬਾਈ।
ਇਹ ਕਿੰਨਾ ਕੁ ਚੱਲਿਆ?
ਇਹ ਚੱਲਿਆ 2100 ਘੰਟਾ।
2100 ਘੰਟਾ ਚੱਲਿਆ, 19 ਮਾਡਲ ਆ ਟਰੈਕਟਰ।
ਨਾਲ ਦੇ ਟਾਇਰ ਆ ਇਹਦੇ।
HR number?
ਹਾਂ, HR 24।
HR number, ਨਾਲ ਦੇ ਟਾਇਰ ਆ ਟਰੈਕਟਰ ਦੇ। ਪਾਵਰ ਸਟੀਅਰਿੰਗ, 19 ਮਾਡਲ, 14 ਦੇ ਟਾਇਰਾਂ 'ਚ ਆ। ਬਾਕੀ ਮਿੱਤਰੋ ਟਰੈਕਟਰ ਪਿਆ ਪੂਰਾ ਚੰਗਾ।
ਟਾਇਰ ਹੈਗੇ ਇਹਦੇ 70 75 ਪੈਸੇ ਨਾਲ ਦੇ ਹਲੇ ਤੱਕ।
ਬਾਕੀ ਯਾਰ ਸਵਰਾਜ, ਹੌਲੈਂਡ ਤੇ ਜੌਂਡੀਅਰ ਦੇ ਇੰਜਣ ਨੂੰ ਤਾਂ ਕੁਝ ਹੁੰਦਾ ਹੀ ਨਹੀਂ, ਅੱਧੀਆਂ ਗੱਲਾਂ ਤੇ ਤੂੰ ਤਾਂ ਹੀ ਨਹੀਂ ਪੁੱਛਦੇ ਅਸੀਂ। 5,55,000 ਰੁਪਏ ਡਿਮਾਂਡ ਆ, ਕਿੰਨੇ ਦਾ ਹੋ ਜੂ?
ਇਹ ਛੱਡ ਦਾਂਗੇ 5.25 ਦਾ ਬਾਈ।
5.25 ਲੱਖ ਦਾ ਟਰੈਕਟਰ ਮਿੱਤਰੋ ਇਹ ਤੁਹਾਨੂੰ ਮਿਲ ਜੂ ਤੇ ਮਾਨਤਾਨ ਹੋ ਗਿਆ 30,000 ਰੁਪਏ ਟਰੈਕਟਰ ਦੇ ਵਿੱਚੋਂ। ਤੇ ਅੱਗੇ ਆ ਗਿਆ 14 ਮਾਡਲ। ਇਹ ਵੀ ਮਾਡਲ ਮੁੱਲ ਦਾ 16, 17, ਇਧਰ 19 ਆ ਗਿਆ, 14 ਆ ਗਿਆ, ਸਾਰੇ ਹੀ ਖੜੇ ਆ।
ਇਹ 14, ਇਹ 19 ਜਿੰਨਾ ਹੀ ਸੋਹਣਾ ਇਹ 14।
19 ਜਿੰਨਾ ਹੀ ਸਾਫ ਪਿਆ ਮਿੱਤਰੋ ਟਰੈਕਟਰ।
ਇਹ ਕਰਲੋਸਕਰ ਇੰਜਨ ਹੈ।
ਬਾਕੀ ਕਰਲੋਸਕਰ ਇੰਜਨ ਆ ਗਿਆ, 14 ਮਾਡਲ ਆ ਗਿਆ, ਨੰਬਰ HR ਹੀ ਹੈ ਵੀ।
ਇਹ ਵੀ HR 24, first party ਦਾ।
HR 24 ਨੰਬਰ ਦੇ ਵਿੱਚ ਆ। ਟਾਇਰ ਹੈਗੇ ਆ ਅਪੋਲੋ ਬਰਾਟ।
ਇਹਦੇ ਪੋਲੋ ਦੇ 15 ਵਾਲੇ ਆ, ਟਾਇਰ ਹੈਗੇ 75 ਪੈਸੇ ਦੁਬਾਰੇ ਦੇ।
ਠੀਕ ਹੈ, ਮਾਡਲ 14 ਗਾ ਤੇ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ, HR number ਦੇ ਵਿੱਚ ਆ ਗਿਆ।
ਪਾਵਰ ਸਟੀਅਰਿੰਗ, ਡਬਲ ਕਲੱਚ ਆ, Reverse PTO।
Reverse PTO, 4,98,000 demand ਇਹਦੀ ਹੈ।
ਇਹ ਵੀ 75 ਦਾ ਛੱਡ ਦਾਂਗੇ।
470 ਦਾ ਇਹ ਲੈ ਕੇ ਜਾਇਓ ਮਿੱਤਰੋ। ਇਹਦਾ 75 ਕਹੀ, 470 ਦਾ ਲੈ ਜਾਓ, 38,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ। ਟਰੈਕਟਰ ਪਿਆ ਪੂਰਾ ਚੰਗਾ।
ਅੱਗੇ ਇੱਕ ਆਪਣਾ ਮੈਸੀ ਆ ਅਗਲਾ।
ਠੀਕ ਹੈ, ਅੱਗੇ ਆ ਗਿਆ ਮੈਸੀ 9000, 12/13, PB number ਦੇ ਵਿੱਚ ਆ, 12/13 ਮਾਡਲ ਆ, ਪੀਵੀ ਨੰਬਰ ਆ।
ਇਹ PB number ਆ, ਫਸਟ ਓਨਰ ਆ ਹਾਲੇ ਤੱਕ, ਟਰੈਕਟਰ ਚੰਗਾ।
ਟਰੈਕਟਰ ਪਿਆ ਪੂਰਾ ਚੰਗਾ, ਪਲੈਨਟਰੀ ਡਰਾਈਵ ਆ ਗਿਆ ਮਿੱਤਰੋ ਇਹ।
ਟਾਇਰ ਹੈਗੇ ਇਹਦੇ 75 80 ਪੈਸੇ।
75 ਤੋਂ 80 ਪੈਸੇ ਟਾਇਰ ਆ ਗਏ, ਟਾਇਰ ਪਏ ਆ ਪੂਰੇ ਚੰਗੇ। 3,65,000 ਰੁਪਏ ਡਿਮਾਂਡ ਆ। ਹਰਮਨ, ਕਿੰਨੇ ਦਾ ਹੋ ਜੂ ਪੀਵੀ ਨੰਬਰ?
ਇਹ 335 ਦਾ ਛੱਡ ਦਾਂਗੇ।
335 ਦਾ ਲੈ ਜਾਓ, 30,000 ਮਾਨਤਾਨ ਹੋ ਜੂ। ਤੇ ਆਹ ਫੋਰਡ ਵੀ ਆਪਣੀ ਆ,
ਫੋਰਡ ਵੀ ਆਪਣੇ ਮੰਨਾ।
94 ਮਾਡਲ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਰੰਗ ਪੇਂਟ ਮੁੱਲਾ ਦਾ ਜੈਨੂਅਨ ਤੇ ਥੱਲੇ ਆ ਫਾਰਮ ਟਰੈਕ ਵਾਲਾ ਲੱਗਿਆ ਬਜਗਾੜ,
ਇਹ ਫਾਰਮ ਵਾਲਾ ਬਲਾਕ ਲੱਗਿਆ ਹੋਇਆ, ਇੰਜਨ ਸਾਰਾ ਫਾਰਮ 60 ਵਾਲਾ ਉੱਚੇ ਮਾਡਲ ਦਾ।
ਉੱਚੇ ਮਾਡਲ ਵਾਲਾ। 94 ਮਾਡਲ, 1.30 ਡਿਮਾਂਡ ਆ, ਕਿੰਨੇ ਕੁ ਦਾ ਹੋ ਜੂ?
ਟਾਇਰ ਟੂਰ ਚੰਗੇ ਆ ਪੂਰੇ। ਇਹ ਦੇ ਦਾਂਗੇ 1.15 ਦਾ।
ਇੱਕ 15 ਦਾ, ਇੱਕ 10 ਦਾ ਲੈ ਜਾਓ ਯਾਰ, ਮੇਰੇ ਕੰਨ 'ਚ ਪੈ ਗਈ, 20,000 ਮਾਨਤਾਨ ਹੋ ਜੂ। ਅੱਗੇ ਹੈਗਾ DA 35 Sonalika.
ਇਹ 15 ਮਾਡਲ ਆ,
ਹਾਂਜੀ,
ਟੌਪ ਮਾਡਲ ਆ। ਇਹ ਵੀ ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ।
ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, 15 ਮਾਡਲ ਆ, ਟਾਇਰ ਹੈਗੇ ਆ 90 ਪੈਸਿਆਂ ਵਾਂਗੂ ਮਗਰਲੇ, ਅਗਲੇ ਟਾਇਰ ਵੀ ਉਨੀ ਪਏ ਟਰੈਕਟਰ ਦੇ।
ਟਾਇਰ ਨਵੇਂ ਵਰਗੇ ਆ।
3.5 ਲੱਖ ਰੁਪਿਆ ਡਿਮਾਂਡ ਆ ਹਰਮਨ ਦੀ, ਕਿੰਨੇ ਦਾ ਛੱਡ ਦੇਗਾ?
ਇਹ ਦੇ ਦਾਂਗੇ 3.25 ਦਾ।
3.25 ਲੱਖ ਦਾ, 3.25 ਲੱਖ ਦਾ ਇਹ ਟਰੈਕਟਰ ਲੈ ਜਿਓ। ਤੇ ਟਰੈਕਟਰ ਬਾਈ ਕੋਲ ਇੱਕ ਟਾਈਮ ਦੇ ਉੱਤੇ ਮੈਂ ਮੰਨ ਕੇ ਚਲੋ ਮਤਲਬ 10-15 ਤਾਂ ਹੁੰਦੀ ਆ ਹਨਾ।
ਆਰਾਮ ਨਾਲ, ਹਲੇ ਹੋਰ ਵੀ ਹੈਗੇ, ਘਰੇ ਵੀ ਖੜੇ ਆ ਪੰਜ ਸੱਤ।
ਠੀਕ ਹੈ, ਪਿੰਡ ਹੈਗਾ ਲਾਲਿਆਣਾ ਬਾਈ ਵੀਰ ਦਾ।
ਹਾਂ,
ਤੇ ਇਹਨਾਂ ਚੋਂ ਕੋਈ ਵੀ ਟਰੈਕਟਰ ਤੁਸੀਂ ਲੈ ਕੇ ਆਣਾ, ਬਾਈ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਦੇ ਉੱਤੇ ਲਾ ਦਾਂਗੇ, ਚੱਕ ਕੇ ਲੈ ਲਿਓ। ਨੰਬਰ ਕਿੰਨਾ ਹਰਮਨ ਤੇਰਾ?
ਆਪਣਾ ਨੰਬਰ ਆ 78888 03677, 7888803677।
ਠੀਕ ਹੈ, ਨੰਬਰ ਆਪਾਂ ਹੁਣ ਤਾਂ ਜਿਵੇਂ ਕਰੀ ਅੰਗਰੇਜ਼ੀ 'ਚ ਵੀ ਦੱਸਤਾ ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਵੀ ਲਾਤਾ।
ਟਰੈਕਟਰ ਆਪਣੇ ਹੁੰਦੇ ਨੌਰੇ ਚ, ਤਲਵੰਡੀ।
ਠੀਕ ਹੈ।
ਤੇ ਹੋਰ ਦਿਨ ਵੀ ਬਾਕੀ ਕੋਈ ਮਰਜ਼ੀ ਦਿਨ ਆ ਕੇ ਟਰੈਕਟਰ ਬੰਦਾ ਆ ਸਕਦਾ।
ਜਦੋਂ ਮਰਜ਼ੀ ਆ ਜਾਓ। ਤੇ ਪਲਾਟ ਨੰਬਰ ਕਿੰਨਾ ਹੈ?
ਪਲਾਟ ਨੰਬਰ ਆਪਣਾ 24 ਆ।
ਪਲਾਟ ਨੰਬਰ ਹੈਗਾ 24 ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੱਕ ਕੇ ਨੰਬਰ ਲਾ ਲਓ ਬਾਈ ਹਰਮਨ ਦਾ। ਸੋ ਸਮਾਂ ਦੇ ਲਈ ਹਰਮਨ ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ, ਧੰਨਵਾਦ।